ਘੁਟਾਲਾ ਮਾਮਲੇ ਨਾਲ ਜੁੜੀ ਹੋਈ ਦੱਸ ਦਈਏ, ਜਿੱਥੇ ਕਥਿਤ ਸ਼ਰਾਬ ਘੁਟਾਲਾ ਮਾਮਲੇ ਨਾਲ ਜੁੜੇ ਹੋਏ ਕੁਝ ਲੋਕ ਹਜੇ ਜੇਲ੍ਹ ਦੇ ਵਿੱਚ ਨੇ, ਤਾਂ ਹੁਣ ਇਸੇ ਦੇ ਵਿਚਾਲੇ ਮਨੀਸ਼ ਸਿਸੋਦੀਆ ਦੀ ਜੇ ਗੱਲ ਕਰੀਏ ਤੇ ਮਨੀਸ਼ ਸਿਸੋਦੀਆ ਦੀ ਮੁਸ਼ਕਲਾਂ ਘੱਟ ਹੁੰਦੀਆਂ ਹੋਈਆਂ ਦਿਖਾਈ ਨਹੀਂ ਦੇ ਰਹੀਆਂ। ਉਹਨਾਂ ਨੂੰ ਹੋਰ ਅਠਾਰਾਂ ਅਪ੍ਰੈਲ ਦੇ ਅਪ੍ਰੈਲ ਤੱਕ ਨਿਆਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ। ਤਾਂ ਦੱਸ ਦਈਏ, ਮਨੀਸ਼ ਸਿਸੋਦੀਆ ਨੂੰ ਅਠਾਰਾਂ ਅਪ੍ਰੈਲ ਤੱਕ ਹੋਰ ਨਿਆਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ। ਮਾਮਲਾ ਉਹੀ ਕਥਿਤ ਸ਼ਰਾਬ ਘੁਟਾਲਾ ਮਾਮਲਾ, ਜਿਸ ਨੂੰ ਲੈ ਕੇ ਹਲੇ ਤੱਕ ਅਰਵਿੰਦ ਕੇਜਰੀਵਾਲ ਵੀ ਨਿਆਇਕ ਹਿਰਾਸਤ ਦੇ ਵਿੱਚ ਨੇ ਤੇ ਦੋਵੇਂ ਹੀ ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਨੇ। ਤੇ ਇਸ ਦੇ ਨਾਲ ਹੀ ਵਧੇਰੀ ਜਾਣਕਾਰੀ ਵੀ ਲਵਾਂਗੇ, ਪਰ ਦੱਸ ਦਈਏ ਤੁਹਾਨੂੰ ਇਹ ਜਿਹੜਾ ਸ਼ਰਾਬ ਘੁਟਾਲਾ ਮਾਮਲਾ ਹੈ ਦਿਨ ਬ ਦਿਨ ਕਾਫੀ ਪੇਚੀਦਾ ਹੁੰਦਾ ਜਾ ਰਿਹਾ ਤੇ ਇਸ ਨੂੰ ਲੈ ਕੇ ਲਗਾਤਾਰ ਕਈ ਵੀ ਕਈ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਹੋਰ ਵਿਰੋਧੀ ਦਲਾਂ ਦੇ ਵੱਲੋਂ। ਤੇ ਇਸ ਨੂੰ ਲੈ ਕੇ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਵੇਕ ਕੁਮਾਰ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਵਿਵੇਕ, ਕੀ ਕੁਝ ਜਾਣਕਾਰੀ ਮਿਲ ਪਾ ਰਹੀ ਹੈ? ਹੁਣ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ ਮਨੀਸ਼ ਸਿਸੋਦੀਆ ਦੀ।
ਜੀ ਨਿਧੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ ਮਨੀਸ਼ ਸਿਸੋਦੀਆ ਦੀ, ਸੋ ਹੁਣ ਅਠਾਰਾਂ ਅਪ੍ਰੈਲ ਤੱਕ ਜਿਹੜਾ ਨਿਆਇਕ ਹਿਰਾਸਤ 'ਚ ਰਹਿਣਗੇ। ਅਠਾਰਾਂ ਅਪ੍ਰੈਲ ਨੂੰ ਮੁੜ ਤੋਂ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਸੁਣਵਾਈ ਹੋਵੇਗੀ।
ਹੂੰ
ਤਾਂ ਦੱਸ ਦਈਏ ਕਿ ਬੀਤੇ ਦਿਨੀ ਮਨੀਸ਼ ਸਿਸੋਦੀਆ ਦੇ ਵੱਲੋਂ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਲਿਖੀ ਗਈ ਸੀ ਸਕੂਲਾਂ ਦੇ ਪ੍ਰਬੰਧਨਾਂ ਨੂੰ ਲੈ ਕੇ ਤੇ ਹੋਰ ਕਈ ਮਾਮਲਿਆਂ ਨੂੰ ਲੈ ਕੇ, ਤੇ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਬਹੁਤ ਜਲਦ ਜੇਲ੍ਹ ਤੋਂ ਬਾਹਰ ਮਿਲਦੇ ਹਾਂ।
ਹੂੰ
ਸੋ ਕਿਤੇ ਨਾ ਕਿਤੇ ਜਦੋਂ ਸੰਜੇ ਸਿੰਘ ਨੂੰ ਰਾਹਤ ਮਿਲੀ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਬਹੁਤ ਜਲਦ ਮਨੀਸ਼ ਸਿਸੋਦੀਆ ਵੀ ਜਿਹੜਾ ਨੇ ਜੇਲ੍ਹ ਚੋਂ ਬਾਹਰ ਆ ਸਕਦੇ ਨੇ। ਸੋ ਅੱਜ ਜ਼ਮਾਨਤ ਅਰਜ਼ੀ ਦੇ ਉੱਤੇ ਜਿਹੜੀ ਹੈ ਅੱਜ ਸੁਣਵਾਈ ਹੋਣੀ ਸੀ, ਤੇ ਇੱਕ ਪਾਸੇ ਸੁਣਵਾਈ ਸੀ ਤੇ ਦੂਸਰੇ ਪਾਸੇ ਈਡੀ ਦੇ ਵੱਲੋਂ ਜਵਾਬ ਦਿੱਤਾ ਜਾਣਾ ਸੀ ਪੂਰੇ ਮਾਮਲੇ ਨੂੰ ਲੈ ਕੇ।
ਹੂੰ
ਸੋ ਈਡੀ ਨੇ ਜਿਹੜਾ ਫਿਰ ਤੋਂ ਜਵਾਬ ਦਾਖਲ ਕੀਤਾ ਤੇ ਉਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਵਾਧਾ ਜਿਹੜਾ ਆ ਉਹ ਮਨੀਸ਼ ਸਿਸੋਦੀਆ ਦੇ ਕਰ ਦਿੱਤਾ ਗਿਆ ਹੈ। ਪਰ ਨਹੀਂ ਹੁਣ ਇਸ ਸਭ ਮਾਮਲੇ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਈਡੀ ਦੇ ਵੱਲੋਂ ਇੱਕ ਹੋਰ ਅਦਾਲਤ ਨੇ ਜਾਰੀ ਕੀਤਾ ਇਹ ਹੁਕਮ ਨੇ ਈਡੀ ਨੂੰ ਕਿ ਈਡੀ ਹੁਣ ਕੱਲੇ ਕੱਲੇ ਮੁਲਜ਼ਮ ਦਾ ਜਿਹੜਾ ਆ ਉਹ ਡਾਟਾ ਲੈ ਕੇ ਆਵੇ ਕਿ ਕਿੰਨੇ ਟਾਈਮ ਜਿਹੜਾ ਆ ਉਹ ਲੱਗ ਰਿਹਾ ਆ ਮੁਲਜ਼ਮਾਂ ਦੀ ਤਹਿਕੀਕਾਤ ਕਰਨ ਨੂੰ, ਇਹਨਾਂ ਦੇ ਦਸਤਾਵੇਜ਼ਾਂ ਨੂੰ ਜਿਹੜਾ ਆ ਜਾਂਚ ਕਰਨ ਦੇ ਵਿੱਚ ਕਿੰਨਾ ਸਮਾਂ ਤੁਹਾਨੂੰ ਲੱਗ ਰਿਹਾ ਹੈ।
ਹੂੰ
ਫਿਰ ਉਸ ਹਿਸਾਬ ਦੇ ਨਾਲ ਅਦਾਲਤ ਅਗਲਾ ਕੋਈ ਫੈਸਲਾ ਜਿਹੜਾ ਸੁਣਾ ਸਕਦੀ ਹੈ। ਪਰ ਸੰਜੇ ਸਿੰਘ ਨੂੰ ਜਿਹੜੀ ਰਾਹਤ ਮਿਲੀ ਸੀ ਉਸ ਤੋਂ ਬਾਅਦ ਲਗਾਤਾਰ ਇਹ ਉਮੀਦਾਂ ਲਗਾਈਆਂ ਜਾ ਰਹੀਆਂ ਸੀ ਕਿ ਬਹੁਤ ਜਲਦ ਮਨੀਸ਼ ਸਿਸੋਦੀਆ ਹੋਰਾਂ ਨੂੰ ਵੀ ਜਿਹੜਾ ਆ ਉਹ ਰਾਹਤ ਮਿਲ ਸਕਦੀ ਹੈ, ਪਰ ਅੱਜ ਉਹ ਰਾਹਤ ਜਿਹੜਾ ਆ ਮਨੀਸ਼ ਸਿਸੋਦੀਆ ਨੂੰ ਮਿਲਦੀ ਹੋਈ ਦਿਖਾਈ ਨਹੀਂ ਦਿੱਤੀ ਹੈ।
ਜੀ ਜੀ ਧੰਨਵਾਦ ਵਿਵੇਕ। ਤਾਂ ਇਹ ਸਾਡੇ ਨਾਲ ਵਿਵੇਕ ਜੁੜੇ ਹੋਏ ਸੀ, ਸਾਡੇ ਸਹਿਯੋਗੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ। ਤਾਂ ਜਿੱਦਾਂ ਦੇਖਿਆ ਗਿਆ ਬੀਤੇ ਦਿਨੀ ਵੀ ਜਦੋਂ ਸੰਜੇ ਸਿੰਘ ਨੂੰ ਰਾਹਤ ਮਿਲਦੀ ਹੈ ਤਾਂ ਇੱਥੇ ਵੀ ਇਹ ਗੱਲ ਕੀਤੀ ਜਾ ਰਹੀ ਸੀ ਕਿ ਸ਼ਾਇਦ ਅੱਜ ਮਨੀਸ਼ ਸਿਸੋਦੀਆ ਨੂੰ ਵੀ ਰਾਹਤ ਮਿਲੇ, ਪਰ ਰਾਹਤ ਨਹੀਂ ਮਿਲੀ। ਅਠਾਰਾਂ ਅਪ੍ਰੈਲ ਤੱਕ ਨਿਆਇਕ ਹਿਰਾਸਤ ਨੂੰ ਵਧਾ ਦਿੱਤਾ ਗਿਆ ਤੇ ਉੱਥੇ ਹੀ ਵਿਰੋਧੀ ਦਲ ਜਿਹੜੇ ਨੇ ਉਹ ਲਗਾਤਾਰ ਇਸ ਤੇ ਇੱਕ ਮੁੱਦਾ ਬਣਾਉਂਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਜਿਹੜੀ ਹੈ ਸਿਰ ਤੇ ਹੈ, ਕੁਝ ਦਿਨ ਬਚੇ ਨੇ, ਸਾਰੀਆਂ ਹੀ ਪਾਰਟੀਆਂ ਤਿਆਰੀਆਂ ਦੇ ਵਿੱਚ ਜੁੜੀਆਂ ਹੋਈਆਂ ਨੇ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੀਆਂ ਇਸੇ ਨੂੰ ਲੈ ਕੇ ਮੁਸ਼ਕਲਾਂ ਵੀ ਕਾਫੀ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਹੁਣ ਕੀ ਹੋਵੇਗਾ ਅੱਗੇ? ਲਗਾਤਾਰ ਇਸ ਸ਼ਰਾਬ ਘੁਟਾਲੇ ਮਾਮਲੇ ਨੂੰ ਲੈ ਕੇ ਜੋ ਅਪਡੇਟ ਸਾਹਮਣੇ ਆ ਰਹੀਆਂ ਨੇ ਤੇ ਸਾਰਿਆਂ ਦੀਆਂ ਹੀ ਨਜ਼ਰਾਂ ਇਹਦੇ ਤੇ ਬਣੀਆਂ ਹੋਈਆਂ ਨੇ ਕਿ ਆਮ ਆਦਮੀ ਪਾਰਟੀ ਦਾ ਅੱਗੇ ਲੋਕ ਸਭਾ ਚੋਣਾਂ ਦੇ ਵਿੱਚ ਕੀ ਹੋਵੇਗਾ।